ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਹੈ ਗੋਲੀ ਚੱਲਦੀ ਰਹੀ ਦੇ ਭਾਗ 11ਵੇਂ ਬਾਰੇ। ਸੋ ਭਾਗ 10ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਦਾਰਾ ਸਿੰਘ ਹੁੰਦਾ ਹੈ ਉਹ ਪੁਲਿਸ ਦਾ ਟੌਟ ਨਿਕਲਿਆ ਹੁੰਦਾ ਹੈ ਤੇ ਬੱਬਰਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹਨੂੰ ਗੱਡੀ ਚਾੜ੍ਹ ਦਿੰਦੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ 2-2.5 ਮਹੀਨੇ ਦਾ ਸਮਾਂ ਬੀਤ ਗਿਆ, ਪਰ ਨਿਹਾਲੋ ਆਪਣੀ ਮਾਸੀ ਕਰਤਾਰ ਕੌਰ ਕੋਲੋਂ ਪਿੰਡ ਰਾਣੀਪੁਰ ਨਾ ਗਈ, ਕਿਉਂਕਿ ਉੱਥੋਂ ਦੀਆਂ ਖਬਰਾਂ ਭੈੜੀਆਂ ਆਉਂਦੀਆਂ ਸਨ। ਜੈਲਦਾਰ ਬਿਸ਼ਨ ਸਿੰਘ ਦੇ ਕਤਲ ਨੇ ਪਿੰਡ ਦਾ ਹੁਲੀਆ ਹੀ ਵਿਗਾੜ ਦਿੱਤਾ ਸੀ। ਕਾਤਲ ਫੜੇ ਨਹੀਂ ਸਨ ਗਏ। ਜੈਲਦਾਰ ਦਾ ਮੁੰਡਾ ਸਗੋਂ ਭੁੱਤਰ ਪਿਆ ਤੇ ਪਿੰਡ ਦੇ ਲੋਕਾਂ ਨੂੰ ਤੰਗ ਕਰਨ ਲੱਗ ਪਿਆ। ਮੇਰੇ ਪਿਤਾ ਦੇ ਕਾਤਲਾਂ ਦਾ ਤੁਹਾਨੂੰ ਪਤਾ ਹੈ, ਕਾਤਲਾਂ ਦਾ ਪਤਾ ਦਿਓ, ਨਹੀਂ ਤੇ ਆਰਾਮ ਨਾਲ ਜਿਊਣ ਨਹੀਂ ਦੇਵਾਂਗਾ। ਉਹ ਸਾਰੇ ਪਿੰਡ ਨੂੰ ਲਲਕਾਰ ਕੇ ਆਖਦਾ। ਲੋਕ ਮਨ ਹੀ ਮਨ ਉਸ ਨੂੰ ਗਾਲਾਂ ਦਿੰਦੇ, ਬਦ ਅਸੀਸਾਂ ਦਿੰਦੇ, ਥੁੱਕਦੇ ਨਹੀਂ ਸਨ ਉਹਦੇ ਵੱਲ, ਪਰ ਸਿੱਧਾ ਉਹਦੇ ਸਾਹਮਣੇ ਕੋਈ ਮੂੰਹ ਨਹੀਂ ਸੀ ਖੋਲ੍ਹਦਾ। ਜਿਹੜਾ ਮੂੰਹ ਖੋਲ੍ਹਦਾ ਸੀ ਉਹੀ ਬਾਚੀਆਂ ਭਨਾ ਬੈਠਦਾ ਸੀ। ਜੈਲਦਾਰ ਦੇ ਪੁੱਤਰ ਨੂੰ ਕਿਸੇ ਦਾ ਡਰ ਨਹੀਂ ਸੀਗਾ। ਰਿਆਸਤ ਤੇ ਅੰਗਰੇਜ਼ ਸਰਕਾਰ ਦੀ ਪੁਲਿਸ ਉਸ ਦੀ ਪਿੱਠ ਤੇ ਸੀ। ਜੈਲਦਾਰ ਦੇ ਕਾਤਲਾਂ ਦਾ ਪਤਾ ਕਰਨ ਦੇ ਪੱਜ ਨਾਲ ਪੁਲਿਸ ਵਾਲੇ ਤੀਸਰੇ ਦਿਨ ਉੱਥੇ ਆ ਬਹਿੰਦੇ ਤੇ ਲੋਕਾਂ ਦੇ ਕੁੱਕੜ ਖਾਂਦੇ ਤੇ ਸ਼ਰਾਬਾਂ ਪੀਂਦੇ ਅਤੇ ਪਾਪ ਕਰਦੇ ਸਨ। ਮਨ ਮਰਜ਼ੀ ਕਰਦੇ, ਕਈਆਂ ਭਲੇ ਮਾਨਸਾਂ ਦੀ ਇੱਜ਼ਤ ਆਬਰੂ ਮਿੱਟੀ ਵਿੱਚ ਰੋਲਦੇ ਸਨ। ਕਈ ਭਲੇ ਮਾਨਸ ਪਿੰਡੋਂ ਹੀ ਨਿਕਲ ਗਏ। ਐਸੀਆਂ ਹਾਲਤਾਂ ਦੇਖ ਕੇ ਸੋਹਣ ਸਿੰਘ ਨੇ ਨਿਹਾਲੋ ਨੂੰ ਪਿੰਡ ਨਾ ਸੱਦਿਆ। ਉਹ ਸੋਚਦਾ ਵੀ ਜੈਲਦਾਰ ਦੇ ਮੁੰਡੇ ਕੋਲੋਂ ਕਦੀ ਭਲਾ ਨਹੀਂ ਹੋ ਸਕਦਾ। ਆਦਮਪੁਰ ਵਿੱਚ ਨਿਹਾਲੋ ਦਾ ਦਿਲ ਲੱਗ ਗਿਆ। ਉਹ ਵੀ ਆਪਣੀ ਮਾਸੀ ਦੀ ਧੀ ਭੈਣ ਬਿਸ਼ਨੀ ਨਾਲ ਨਿੱਘਾ ਸਹੇਲਪੁਣਾ ਪਾ ਬੈਠੀ। ਕੁਝ ਕੁੜੀਆਂ ਹੋਰ ਸਹੇਲੀਆਂ ਬਣ ਗਈਆਂ। ਚਰਖਾ ਕੱਤਦੀਆਂ, ਇਕੱਠੀਆਂ ਬੈਠ ਕੇ ਕਸੀਦਾ ਕੱਢਦੀਆਂ। ਕਸੀਦਾ ਕੱਢਣ ਦਾ ਬੜਾ ਰਿਵਾਜ ਸੀ ਉਦੋਂ। ਨਿਹਾਲੋ ਦੀ ਮਾਸੀ ਨੇ 3 ਫੁਲਕਾਰੀਆਂ ਰੰਗਾ ਦਿੱਤੀਆਂ। ਬਿਸ਼ਨੀ ਦਾ ਵਿਆਹ ਕਰਨਾ ਸੀ, ਉਸ ਦੇ ਵਿਆਹ ਲਈ ਫੁਲਕਾਰੀ ਤੇ ਬਾਗ ਚਾਹੀਦੇ ਸਨ। ਨਿਹਾਲੋ ਦਾ ਹੱਥ ਸਾਫ਼ ਸੀ, ਉਹ ਬੁੱਟੀ ਬੜੀ ਸੁਚੱਜਤਾ ਨਾਲ ਪਾਉਂਦੀ ਸੀ। ਮੰਗੋ ਮਹਿਰੀ ਕੋਲ ਇਹ ਗੁਣ ਸੀ ਕਿ ਉਹ ਦਰੀਆਂ ਉਣਨਾ, ਨਵਾਰ ਬਣਾਉਣਾ, ਕਰਸ਼ੋਈ ਦਾ ਕੰਮ, ਪੱਟ ਤੇ ਬਾਗ ਫੁਲਕਾਰੀਆਂ ਕੱਢਣ ਵਿੱਚ ਤਾਂ ਉਸਤਾਦ ਮੰਨੀ ਜਾਂਦੀ ਸੀ। ਇੱਕ ਦਿਨ ਨਿਹਾਲੋ ਮੰਗੋ ਦੇ ਘਰ ਕਸੀਦਾ ਕੱਢਦੀ ਸੀ ਕਿ ਰਾਮ ਸਿੰਘ ਆ ਗਿਆ। ਮੰਗੋ ਨੇ ਰਾਮ ਸਿੰਘ ਨੂੰ ਆਦਰ ਨਾਲ ਅੰਦਰ ਬਿਠਾਇਆ, ਸੁੱਖ ਸਾਂਦ ਪੁੱਛੀ ਤੇ ਪਾਣੀ ਪਿਲਾਇਆ। ਰਾਮ ਸਿੰਘ ਨੇ ਨਿਹਾਲੋ ਨੂੰ ਪਛਾਣ ਲਿਆ। ਉਸ ਨੇ ਮੰਗੋ ਨੂੰ ਪੁੱਛਿਆ ਵੀ ਬਾਹਰ ਬੈਠੀ ਕੁੜੀ ਰਾਣੀਪੁਰੀ ਤੋਂ ਸੋਹਣ ਸਿਉਂ ਦੀ ਧੀ ਹੈ? ਆਹੋ। ਇੱਥੇ ਕਿਹਦੇ ਘਰ ਆਈ ਹੈ? ਆਪਣੀ ਮਾਸੀ ਕਰਤਾਰੋ ਵੱਲ। ਰਤਾ ਅੰਦਰ ਸੱਦ ਸੂ। ਮੰਗੋ ਨੇ ਨਿਹਾਲੋ ਨੂੰ ਆਵਾਜ਼ ਮਾਰੀ, ਕੁੜੇ ਨਿਹਾਲੋ, ਉਰੇ ਆ। ਨਿਹਾਲੋ ਉੱਠ ਕੇ ਅੰਦਰ ਆ ਗਈ। ਰਾਮ ਸਿੰਘ ਉਸ ਨੂੰ ਦੇਖ ਕੇ ਮੁਸਕਰਾ ਪਿਆ। ਨਿਹਾਲੋ ਕੁਝ ਸ਼ਰਮਾ ਗਈ। ਉਸ ਨੇ ਅੱਖਾਂ ਨੀਵੀਆਂ ਕਰ ਲਈਆਂ। ਨਿਹਾਲੋ, ਤੂੰ ਕਦੋਂ ਆਈ ਐ ਇੱਥੇ? ਨਿਹਾਲੋ ਨੇ ਅੱਖਾਂ ਉੱਚੀਆਂ ਕੀਤੀਆਂ, ਨਿਗਾਹ ਭਰ ਕੇ ਉਸ ਵੱਲ ਵੇਖਿਆ ਤੇ ਉੱਤਰ ਦਿੱਤਾ ਵੀ 2-2.5 ਮਹੀਨੇ ਹੋ ਗਏ ਨੇ। ਜਦੋਂ ਜੈਲਦਾਰ ਦਾ ਕਤਲ ਹੋਇਆ ਸੀ ਉਦੋਂ ਆਈ ਸੀ। ਅਜੇ ਪਿੰਡ ਨਹੀਂ ਜਾਣਾ? ਬਾਪੂ ਆਵੇਗਾ ਤਾਂ ਜਾਵਾਂਗੀ।
ਰਾਮ ਸਿੰਘ ਨੇ ਨਿਹਾਲੋ ਦੀਆਂ ਮੋਟੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਿਆ ਤਾਂ ਉਹ ਕੁਝ ਕੰਬ ਗਈ। ਉਸਨੇ ਅੱਖਾਂ ਦੇ ਛੱਪਰ ਨੀਵੇਂ ਕਰ ਲਏ। ਉਹ ਲਾਜਵੰਤੀ ਵਾਂਗ ਹੀ ਨਿਗਾਹ ਛੋਹ ਨਾਲ ਕੁਮਲਾ ਗਈ। ਤੂੰ ਕੁਝ ਲਿੱਸੀ ਹੋਈ ਜਾਪਦੀ ਐ। ਨਹੀਂ, ਅੱਗੇ ਨਾਲੋਂ ਤਕੜੀ ਆਂ, ਉਂਝ ਹੀ ਤੁਸਾਂ ਚਿਰ ਪਿੱਛੋਂ ਦੇਖਿਆ ਮੈਨੂੰ। ਆਹ 5 ਕੁ ਮਹੀਨੇ ਹੋ ਗਏ ਨੇ, ਚੰਦਰਾ ਜੈਲਦਾਰ ਮਾਰਿਆ ਗਿਆ। ਮਾੜੇ ਬੰਦੇ ਨੂੰ ਇਉਂ ਹੀ ਮਰਨਾ ਪੈਂਦਾ ਹੈ। ਬੈਠ ਜਾ, ਲਾਗੇ ਪੀੜ੍ਹੀ ਪਈ ਐ। ਨਿਹਾਲੋ ਪੀੜ੍ਹੀ ਤੇ ਬੈਠ ਗਈ। ਤੁਸੀਂ ਗੱਲਾਂ ਕਰੋ, ਮੈਂ ਰੋਟੀ ਤਿਆਰ ਕਰਾਂ, ਮੰਗੋ ਨੇ ਕਿਹਾ। ਨਹੀਂ ਚਾਚੀ, ਰੋਟੀ ਦੀ ਲੋੜ ਨਹੀਂ ਹੈਗੀ, ਮੈਂ ਹੁਣੇ ਚਲੇ ਜਾਣਾ। ਅਸਾਂ ਰਾਤ ਨੂੰ ਇਕੱਠੇ ਹੋਣਾ, ਧਰਮੂ ਵੀ ਉੱਥੇ ਹੋਵੇਗਾ। ਧਰਮੂ ਆਪਣੇ ਪੁੱਤਰ ਦਾ ਨਾਂ ਸੁਣ ਕੇ ਉਸ ਦੀ ਹਿੱਕ 'ਚੋਂ ਉਸ ਦਾ ਮਾਂ ਦਿਲ ਮਮਤਾ ਨਾਲ ਤੜਫ ਉੱਠਿਆ। ਚਾਚੀ, ਜੀਵਨ ਮੌਤ ਦਾ ਘੋਲ ਘੁਲਦਿਆਂ ਸੱਟ ਫੇਟ ਲੱਗ ਜਾਂਦੀ ਹੈ। ਲੋਕਾਂ ਨੂੰ ਸੁਖੀ ਕਰਨ ਲਈ ਕਿਸੇ ਨੂੰ ਤਾਂ ਮਰਨਾ ਹੀ ਪੈਂਦਾ। ਗੁਲਾਮ ਦੇਸ਼ਾਂ ਨੂੰ ਆਜ਼ਾਦ ਮਾਵਾਂ ਦੇ ਪੁੱਤਰ ਹੀ ਕਰਾਇਆ ਕਰਦੇ ਨੇ। ਮੈਂ ਤੇ ਖੁਸ਼ ਹਾਂ ਪੁੱਤਰ, ਨੇਕ ਕੰਮ ਕਰ ਰਿਹਾ ਸਾਡਾ ਪੁੱਤ। ਸਵਾ ਕੁ ਘੰਟਾ ਗੱਲਾਂ ਕਰਕੇ ਤਰਕਾਲਾਂ ਪੈਣ ਤੋਂ ਪਹਿਲਾਂ ਹੀ ਰਾਮ ਸਿੰਘ ਚਲਾ ਗਿਆ। ਨਿਹਾਲੋ ਪਹਿਲਾਂ ਰਾਮ ਸਿੰਘ ਨੂੰ ਜਾਣਦੀ ਸੀ। ਉਹ ਦਿਆਲੀ ਦੇ ਘਰ ਆਉਂਦਾ ਜਾਂਦਾ ਸੀ। ਦੋਵੇਂ ਇੱਕ ਦੂਜੇ ਵੱਲ ਖਿੱਚੇ ਗਏ, ਕਿੰਨਾ ਕਿੰਨਾ ਚਿਰ ਗੱਲਾਂ ਕਰਦੇ ਰਹਿੰਦੇ। ਨਿਹਾਲੋ ਨੂੰ ਜਦੋਂ ਵੀ ਪਤਾ ਲੱਗਦਾ ਵੀ ਰਾਮ ਸਿੰਘ ਪਿੰਡ ਆਇਆ ਹੈ, ਤਾਂ ਉਹ ਕਿਸੇ ਨਾ ਕਿਸੇ ਬਹਾਨੇ ਦਿਆਲੀ ਦੇ ਘਰ ਚਲੀ ਜਾਂਦੀ ਤੇ ਗੱਲਾਂ ਕਰ ਲੈਂਦੀ। ਜੈਲਦਾਰ ਦੇ ਕਤਲ ਵਾਲੇ ਦਿਨ ਤੋਂ 7 ਕੁ ਦਿਨ ਪਹਿਲਾਂ ਉਹ ਮਿਲੇ ਸਨ ਤੇ ਰੱਜ ਕੇ ਗੱਲਾਂ ਕੀਤੀਆਂ ਸਨ ਉਹਨਾਂ ਨੇ। ਉਦੋਂ ਉਸਨੇ ਨਿਹਾਲੋ ਨੂੰ ਦੱਸਿਆ ਕਿ ਉਹ ਜੈਲਦਾਰ ਦਾ ਖੂਨ ਕਰੇਗਾ, ਉਹ ਦੇਸ਼ ਦੀ ਖਾਤਰ ਕੰਮ ਕਰੇਗਾ, ਭਾਵੇਂ ਉਸ ਨੂੰ ਡਾਕੇ ਕਿਉਂ ਨਾ ਮਾਰਨੇ ਪੈਣ, ਮਰਨਾ ਕਿਉਂ ਨਾ ਪਵੇ। ਮੰਗੋ ਦੇ ਘਰੋਂ ਤੁਰਨ ਲੱਗਿਆਂ ਰਾਮ ਸਿੰਘ ਨੇ ਨਿਹਾਲੋ ਨੂੰ ਆਖਿਆ ਸੀ ਵੀ ਨਿਹਾਲੋ, ਜਿਉਂਦੇ ਰਹਾਂਗੇ ਤਾਂ ਮਿਲਾਂਗੇ, ਕੰਮ ਔਖੇ ਨੇ, ਝੋਲੀ ਚੁੱਕਾਂ ਦਾ ਸੁਧਾਰ ਕਰ ਰਹੇ ਹਾਂ, ਹੁਣ ਤਾਂ ਲੜਨ ਮਰਨ ਵੱਲ ਧਿਆਨ ਹੈ, ਚੇਤੇ ਰੱਖੀਂ। ਨਿਹਾਲੋ ਕੋਈ ਉੱਤਰ ਨਹੀਂ ਸੀ ਦੇ ਸਕੀ। ਉਹ ਜਾਂਦੇ ਨੂੰ ਦੇਖਦੀ ਰਹੀ ਸੀ। ਉਸ ਦੀ ਸੱਜੀ ਅੱਖ ਵਿੱਚੋਂ ਹੰਝੂ ਡੁੱਲ ਪਿਆ ਸੀ। 8 ਕੁ ਦਿਨ ਪਿੱਛੋਂ ਆਦਮਪੁਰ ਦੇ ਵਸਨੀਕ ਡੂੰਘੀਆਂ ਤਰਕਾਲਾਂ ਵੇਲੇ ਆਪਣੇ ਘਰਾਂ ਵਿੱਚ ਬੈਠੇ ਰੋਟੀ ਟੁੱਕ ਖਾ ਰਹੇ ਸਨ। ਕੋਈ ਮਾਲ ਡੰਗਰ ਨੂੰ ਪੱਠੇ ਪਾ ਰਿਹਾ ਸੀ, ਕੋਈ ਰੋਟੀ ਟੁੱਕ ਖਾ ਵਿਹਲੇ ਬੈਠੇ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਸਨ ਕਿ ਪੱਕੀਆਂ ਬੰਦੂਕਾਂ ਦੀ ਗੋਲੀ ਚੱਲਣ ਦੀ ਆਵਾਜ਼ ਆਈ। ਉਸ ਨੇ ਸਾਰਿਆਂ ਨੂੰ ਚੁਕੰਨੇ ਕਰ ਦਿੱਤਾ। ਉਹ ਪੁਲਿਸ ਆਈ ਹੈ, ਡਾਕੂ ਆਏ ਨੇ, ਕਿਤੇ ਬੱਬਰ ਨਾ ਆਏ ਹੋਣ। ਲੋਕਾਂ ਦੇ ਵੱਖੋ ਵੱਖਰੇ ਵਿਚਾਰ ਸਨ, ਪਰ ਸਭ ਸਹਿਮ ਗਏ। ਤੀਵੀਆਂ ਨੱਸ ਕੇ ਅੰਦਰ ਵੜ ਗਈਆਂ, ਘਰਾਂ ਦੇ ਬੂਹੇ ਬੰਦ ਕਰ ਲਏ। ਕਿਸੇ ਨੂੰ ਹੌਸਲਾ ਨਾ ਪਿਆ ਕਿ ਪਤਾ ਕਰਦਾ ਕਿ ਕੌਣ ਗੋਲੀ ਚਲਾ ਰਿਹਾ ਸੀ। 1922-23 ਚ ਐਸੀ ਹਾਲਤ ਸੀ ਵੀ ਸਾਰੇ ਦੇਸ਼ ਵਿੱਚ ਬਦਅਮਨੀ ਸੀ। ਰਿਆਸਤ ਦੀ ਸਾਰੀ ਪੁਲਿਸ ਦੇਸ਼ ਭਗਤਾਂ, ਅਕਾਲੀਆਂ ਤੇ ਬੱਬਰਾਂ ਨੂੰ ਫੜਨ 'ਚ ਭਟਕ ਰਹੀ ਸੀ। ਦੇਸ਼ ਭਗਤੀ ਦੀ ਜਵਾਲਾ ਨੂੰ ਨੱਪਣ ਵਿੱਚ ਰੁੱਝੀ ਹੋਈ ਸੀ। ਚੋਰਾਂ ਡਾਕੂਆਂ ਵੱਲ ਉਹਨਾਂ ਦਾ ਉੱਕਾ ਹੀ ਧਿਆਨ ਨਹੀਂ ਸੀਗਾ। ਦੇਸ਼ ਦੇ ਚੋਰ ਡਾਕੂ ਗਰਮ ਹੋ ਗਏ ਸਨ। ਉਹ ਘਰ ਲੁੱਟਦੇ ਤੇ ਰਾਹ ਮਾਰਦੇ ਸਨ। ਰਿਆਸਤ ਦੀਆਂ ਫੌਜਾਂ ਵਿੱਚੋਂ ਕਈ ਜਵਾਨ ਪੱਕੀਆਂ ਰਾਈਫਲਾਂ ਲੈ ਕੇ ਭਗੌੜੇ ਹੋਏ ਡਾਕੂ ਬਣ ਗਏ ਤੇ ਵੈਰੀਆਂ ਦਾ ਖੂਨ ਕਰਦੇ ਸਨ। ਕੋਈ ਫੜਿਆ ਵੀ ਜਾਂਦਾ ਤਾਂ ਉਸ ਦਾ ਮੁਕੱਦਮਾ ਨੇਪਰੇ ਨਾ ਚੜ੍ਹਦਾ। ਸਾਲ ਦੋ ਸਾਲ ਹਵਾਲਾਤ ਵਿੱਚ ਸੜਦਾ ਰਹਿੰਦਾ। ਵੱਡੀ ਬੇਈਮਾਨੀ ਦਾ ਦੌਰ ਸੀ। ਪਟਵਾਰੀ, ਲੰਬੜਦਾਰ ਤੇ ਚੌਕੀਦਾਰਾਂ ਦਾ ਕੰਮ ਬਸ ਰਾਜੇ ਦੀ ਝੋਲੀ ਚੁੱਕਣਾ ਤੇ ਇਨਾਮ ਪ੍ਰਾਪਤ ਕਰਨਾ ਸੀ। ਆਦਮਪੁਰ ਵਿੱਚ ਨਾ ਪੁਲਿਸ ਆਈ ਤੇ ਨਾ ਹੀ ਬੱਬਰ ਆਏ ਸਨ। ਬੰਦੂਕ ਦਾ ਫੈਰ ਕਰਨ ਵਾਲੇ ਡਾਕੂ ਸਨ। ਉਹਨਾਂ ਦਾ ਲੀਡਰ ਵਰਿਆਮ ਸਿੰਘ ਇੱਕ ਭਗੌੜਾ ਫੌਜੀ ਸੀ। ਸਾਰਾ ਪਿੰਡ ਘੇਰ ਲਿਆ ਉਹਨੇ। ਉਹਨਾਂ ਕੋਲ ਪੱਕੀਆਂ ਬੰਦੂਕਾਂ ਤੇ ਪਿਸਤੌਲ ਸਨ।
ਉਦੋਂ ਵਰਿਆਮ ਸਿੰਘ ਧੁੱਗੇ ਦੇ ਨਾਂ ਤੋਂ ਸਾਰਾ ਦੁਆਬਾ ਡਰਦਾ ਸੀ। ਉਸਨੇ ਤਕੜੇ ਡਾਕੇ ਮਾਰੇ ਸਨ, ਉਸ ਦੇ ਨਾਲ ਚੌਖੇ ਬੰਦੇ ਸਨ ਤੇ ਪੁਲਿਸ ਉਹਨਾਂ ਨੂੰ ਫੜਨ 'ਚ ਕਾਮਯਾਬ ਨਹੀਂ ਸੀ ਹੋਈ। ਉਸ ਦਾ ਨਾਂ ਸੁਣ ਕੇ ਹੀ ਲੋਕਾਂ ਦਾ ਲਹੂ ਬਰਫ਼ ਵਾਂਗ ਜੰਮ ਜਾਂਦਾ ਸੀ। ਦਲੇਰ, ਜਵਾਨ ਤੇ ਫੁਰਤੀਲਾ ਬਹੁਤ ਸੀ ਉਹ। ਉਸ ਦੇ ਬਾਬਤ ਬਹੁਤ ਕਹਾਣੀਆਂ ਪ੍ਰਚਲਿਤ ਸਨ। ਉਹਨਾਂ ਕਹਾਣੀਆਂ ਵਿੱਚ ਇਹ ਵੀ ਸੀ ਕਿ ਜਦੋਂ ਵਰਿਆਮ ਸਿੰਘ ਫੌਜ ਵਿੱਚ ਸੀ ਤਾਂ ਇੱਕ ਦਿਨ ਸ਼ਾਮ ਦੀ ਹਾਜ਼ਰੀ ਛਾਉਣੀ 'ਚ ਲਵਾ ਕੇ ਨੱਠ ਗਿਆ ਤੇ 20 ਮੀਲ ਦੂਰ ਇੱਕ ਪਿੰਡ ਵਿੱਚ ਆਪਣੇ ਵੈਰੀ ਨੂੰ ਕਤਲ ਕਰਕੇ ਮੁੜ ਸਵੇਰ ਦੀ ਹਾਜ਼ਰੀ ਸਮੇਂ ਹਾਜ਼ਰ ਹੋ ਗਿਆ। ਛਾਉਣੀ ਵਿੱਚ ਕਿਸੇ ਨੂੰ ਪਤਾ ਨਾ ਲੱਗਾ ਕਿ ਉਹ ਬਾਹਰ ਗਿਆ ਸੀ। ਫੇਰ ਉਸ ਤੇ ਮੁਕੱਦਮਾ ਚੱਲਿਆ, ਪਰ ਹਾਜ਼ਰੀਆਂ ਲੱਗੀਆਂ ਹੋਣ ਕਰਕੇ ਸਾਫ਼ ਬਰੀ ਹੋ ਗਿਆ। ਉਸ ਘਟਨਾ ਦੇ 1 ਸਾਲ ਪਿੱਛੋਂ ਉਹ ਫੌਜ ਵਿੱਚੋਂ ਨੱਠ ਗਿਆ ਤੇ ਡਾਕੂ ਬਣ ਗਿਆ। ਡਾਕੂ ਵੀ ਭਿਆਨਕ। ਉਹ ਸੰਨ 1893 ਵਿੱਚ ਜੰਮਿਆ ਸੀ। ਡਾਕੇ ਮਾਰਨ ਸਮੇਂ ਉਹ 26-27 ਸਾਲ ਦਾ ਜਵਾਨ ਸੀ। ਡਾਕੂ ਵਰਿਆਮ ਸਿੰਘ ਦਾ ਟੋਲਾ ਆਇਆ, ਕੋਈ ਕੁਸਕੇ ਨਾ ਤੇ ਨਾ ਨੱਸਣ ਦਾ ਯਤਨ ਕਰੇ, ਸਭ ਆਪੋ ਆਪਣੇ ਘਰ ਰਹਿਣ। ਇੱਕ ਡਾਕੂ ਨੇ ਇੱਕ ਘਰ ਦੇ ਕੋਠੇ ਤੇ ਚੜ੍ਹ ਕੇ ਪਿੰਡ ਨੂੰ ਉੱਚੀ ਆਵਾਜ਼ ਵਿੱਚ ਇਉਂ ਹੌਸਲੇ ਨਾਲ ਆਖਿਆ ਜਿਵੇਂ ਉੱਪਰ ਕੋਈ ਸਰਕਾਰ ਨਹੀਂ ਹੁੰਦੀ, ਕੋਈ ਪੁਲਿਸ ਤੇ ਫੌਜ ਨਹੀਂ ਹੁੰਦੀ। ਡਾਕੂਆਂ ਨੇ ਪਿੰਡ ਦੇ ਚੋਣਵੇਂ ਘਰ ਲੁੱਟ ਲਏ, ਕਿਸੇ ਜੀਅ ਦਾ ਨੁਕਸਾਨ ਨਾ ਕੀਤਾ, ਪਰ ਜਾਣ ਲੱਗੇ ਨਿਹਾਲੋ ਦੀ ਮਾਸੀ ਦੇ ਘਰ ਵੜੇ। ਕੋਈ ਟੂਮ ਛੱਲਾ ਨਾ ਚੁੱਕਿਆ, ਪਰ ਨਿਹਾਲੋ ਨੂੰ ਚੁੱਕ ਲਿਆ। ਨਿਹਾਲੋ ਦੀ ਮਾਸੀ ਤੇ ਮਾਸੜ ਉੱਠ ਕੇ ਫੜਨ ਲੱਗੇ ਤਾਂ ਉਹਨਾਂ ਦੇ ਸੀਨਿਆਂ ਤੇ ਬੰਦੂਕਾਂ ਦੀਆਂ ਨਾਲੀਆਂ ਰੱਖੀਆਂ ਗਈਆਂ। ਉਹ ਵਿਚਾਰੇ ਲਹੂ ਦੇ ਘੁੱਟ ਭਰ ਕੇ ਰਹਿ ਗਏ। ਡਰ ਤੇ ਸ਼ਰਮ ਨਾਲ ਨਿਹਾਲੋ ਦੇ ਅੰਗ ਝੂਠੇ ਪੈ ਗਏ। ਉਹ ਚਾਂਗਰਾ ਵੀ ਨਾ ਮਾਰ ਸਕੀ। ਉਸ ਨੂੰ ਬਾਹਰ ਲਿਆਂਦਾ ਗਿਆ। ਘਰ ਦੇ ਅੱਗੇ ਇੱਕ ਆਦਮੀ ਬੰਦੂਕ ਲੈ ਕੇ ਖਲੋਤਾ ਰਿਹਾ। ਦੂਸਰੇ ਪਾਸੇ ਵਿਚਾਰੀ ਮੰਗੋ ਮਹਿਰੀ ਨੂੰ ਚੁੱਕਿਆ, ਉਸ ਨੂੰ ਵੀ ਡਾਕੂ ਨਾਲ ਲੈ ਤੁਰੇ। ਮੰਗੋ ਦੇ ਚੁੱਕਣ ਤੋਂ ਕਿਆਸ ਲਾਇਆ ਗਿਆ ਵੀ ਪਿੰਡ ਵਿੱਚ ਡਾਕੂ ਵਰਿਆਮ ਸਿੰਘ ਨੂੰ ਸੱਦਣ ਵਾਲਾ ਸ਼ਾਮਾ ਅਮਲੀ ਸੀ, ਪਰ ਆਪ ਪਾਪੀ ਕਈ ਦਿਨਾਂ ਤੋਂ ਪਿੰਡ ਨਹੀਂ ਸੀ ਵੜਿਆ। ਡਾਕੂ ਚਲੇ ਗਏ, ਦੂਰ ਨਿਕਲ ਗਏ ਤਾਂ ਸਾਰਾ ਪਿੰਡ ਡਾਢਾ ਮਾਰਨ ਲੱਗ ਪਿਆ। ਨਿਹਾਲੋ ਦੀ ਮਾਸੀ ਨੇ ਤਾਂ ਕੰਧਾਂ ਨਾਲ ਸਿਰ ਮਾਰ-ਮਾਰ ਕੇ ਸਿਰ ਪਾੜ ਲਿਆ ਤੇ ਡੂੰਘਾ ਵੈਣ ਪਾ ਪਾ ਕੇ ਰਾਤ ਨੂੰ ਰਵਾਉਣ ਲੱਗ ਪਈ। ਉਸ ਵੇਲੇ ਲੰਬੜਦਾਰ ਆਦਮੀਆਂ ਨੂੰ ਲੈ ਕੇ ਥਾਣੇ ਵੱਲ ਨੱਠ ਉੱਠਿਆ, ਕਿਉਂਕਿ ਡਾਕੂਆਂ ਨੇ ਲੰਬੜਦਾਰ ਦਾ ਘਰ ਵੀ ਲੁੱਟਿਆ ਸੀ। ਦੋਸਤੋ, ਇਹ ਸੀ ਗੋਲੀ ਚੱਲਦੀ ਗਈ ਨਾਵਲ ਦਾ ਭਾਗ 11ਵਾਂ ਤੇ ਭਾਗ 12ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।